ਧੰਨਵਾਦ ਹੈ ਕਾਉਣੀ ਕਿੰਗ ਲਾਈਵ ਵਾਲਿਆਂ ਦਾ ਵੀ ਵੱਡਾ ਧੰਨਵਾਦ ਹੈ ਕਾਉਣੀ ਕਿੰਗ ਲਾਈਵ ਵਾਲਿਆਂ ਦਾ। ਰਾਮ ਹਲਵਾਈ ਦੇ ਮੁੰਡੇ ਨੇ ਪਕੌੜਿਆਂ ਦੀ ਰੇਹੜੀ ਲਾਈ ਹੈ ਭਾਈ। ਉਹ ਕਹਿੰਦਾ ਪਕੌੜੇ ਡਿਸਕਾਊਂਟ ਤੇ ਦਿੱਤੇ ਜਾਂਦੇ ਆ, ਤੁਸੀਂ ਪਕੌੜੇ ਜਾ ਕੇ ਖਾ ਸਕਦੇ ਹੋ।
ਚੱਲ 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 ਚੱਲ, ਬਸ ਜਿੰਦੇ ਬਸ।
ਬਾਹਰਲੀ ਸਾਈਡ ਜਿਹੜੀ ਉਹ ਰੇਹੜੀ ਲੱਗੀ ਹੋਈ ਹੈ।
ਉਹ ਇਕੱਠੇ ਰਿਹਾ ਕਰੋ ਓਏ, ਭਰਿੰਡਾਂ ਵਾਂਗੂ ਖਿੱਲਰ ਜਾਂਦੇ ਆ।
ਸਾਡੇ ਬੜੇ ਹੀ ਸਤਿਕਾਰਯੋਗ ਨੇ ਚਾਰੋਂ ਪਾਰਟੀਆਂ ਦੇ ਜਿੰਨੇ ਵੀ ਸਾਡੇ ਆਰਗੇਨਾਈਜ਼ਰ ਨੇ, ਮੇਨ ਭਰਾ, ਉਹਨਾਂ ਦੇ ਸਨਮਾਨ ਕੀਤੇ ਜਾਣੇ ਆ। ਸਰਪੰਚ ਸਾਹਿਬ ਦਾ ਸਨਮਾਨ ਹੋਣਾ, ਜਿਨ੍ਹਾਂ ਨੇ ਇੱਕੀ ਸੌ ਜਾਂ ਇੱਕੀ ਸੌ ਤੋਂ ਉੱਪਰ ਮਾਈਕਸ ਦਾ ਦਿੱਤੀ ਹੈ, ਉਹਨਾਂ ਦੇ ਸਨਮਾਨ ਕੀਤੇ ਜਾਣੇ ਆ। ਸਾਡੀ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਦਾ ਬਹੁਤ ਵੱਡਾ ਧੰਨਵਾਦ ਹੈ। ਮਾਣਯੋਗ ਜੋਗਿੰਦਰ ਸਿੰਘ ਜੀ ਡੀਪੀ ਸਾਹਿਬ, ਉਹ ਵੀ ਸਾਡੇ ਦਰਮਿਆਨ ਬੈਠੇ ਆ, ਉਹਨਾਂ ਦਾ ਵੀ ਨਿੱਘਾ ਸਵਾਗਤ ਹੈ, ਨਿੱਘਾ ਜੀ ਆਇਆਂ ਨੂੰ ਕਹਿੰਦੇ ਆ, welcome ਕਰਦੇ ਆ। ਕਾਉਣੀ ਦੀ ਧਰਤੀ ਹੈ, ਉਹਨਾਂ ਦਾ ਆਪਣਾ ਨਗਰ ਹੈ। ਕਾਉਣੀ ਹੋਵੇ, ਭਾਵੇਂ ਦੋਦਾ ਹੋਵੇ, ਭਾਵੇਂ ਲੁਹਾਰਾ ਹੋਵੇ, ਭਾਵੇਂ ਇੱਧਰਲੇ ਪਾਸੋਂ ਜਿੰਨੇ ਵੀ ਆਸੇ ਪਾਸੇ ਦੇ ਪਿੰਡਾਂ ਦੇ ਕਬੱਡੀ ਖਿਡਾਰੀ ਨੇ, ਬੜੀ ਰਿਸਪੈਕਟ ਦਿੰਦੇ ਸਰਦਾਰ ਜੋਗਿੰਦਰ ਸਿੰਘ ਉਹਨਾਂ ਨੂੰ, ਕਿਉਂਕਿ ਬੜੇ ਮਾਣਯੋਗ ਨੇ, ਸਾਡੇ ਦਰਮਿਆਨ ਉਚੇਚੇ ਤੌਰ ਤੇ ਪੁੱਜੇ ਆ, ਉਹਨਾਂ ਦਾ ਗਹਿ ਗੰਡਵਾ ਧੰਨਵਾਦ ਹੈ।
ਕਲਗੀਧਰ ਸਪੋਰਟਸ ਕਲੱਬ ਦੇ ਪ੍ਰਧਾਨ ਹਰਦੇਵ ਸਿੰਘ ਜੀ, ਸਾਡੇ ਵੱਡੇ ਭਰਾ। ਬਾਈ ਬੇਨਤੀ ਆ ਹਰਜੀਤ ਵੱਲੋਂ, ਆਪਣੇ ਕਮੇਟੀ ਮੈਂਬਰ ਸਾਹਿਬ ਨਾਲ ਬੇਨਤੀ, ਸਟੇਜ ਤੇ ਆਓ। ਭਰਾ ਬਣ ਕੇ ਬੇਨਤੀ ਆ ਸਾਡੀ, ਸਟੇਜ ਤੇ ਆਓ ਹਰਜੀਤ ਵੱਲੋਂ।
ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਗੱਭਰੂ ਤਿਆਰ ਬਰ ਤਿਆਰ ਹੈ। ਦੋ ਜਾਫੀ ਪੱਟਾਂ ਤੇ ਥਾਪੀਆਂ ਮਾਰਦੇ ਆ। ਨਿਆਣੀ ਉਮਰ ਹੈ, ਛੋਟੀ ਉਮਰ ਹੈ ਔਰ ਇਸ ਉਮਰ ਦੇ ਵਿੱਚ ਹੀ ਕਹਿੰਦੇ ਹੁੰਦੇ ਆ ਵੀ ਜਿਵੇਂ ਇਹ ਕੋਰੇ ਨੇ, ਬੱਚੇ ਨੇ। ਜਗਤਾਰ ਕਬੱਡੀ ਖਿਡਾਰੀ ਗਿਆਰਾਂ ਸੌ ਦੇ ਵੱਡੇ ਯੋਗਦਾਨ ਭੇਜਦੇ ਨੇ, ਉਹਨਾਂ ਦਾ ਬਹੁਤ ਵੱਡਾ ਧੰਨਵਾਦ ਹੈ। ਲਓ ਸਾਹਮਣੇ ਮੁੰਡਾ ਕਹਿੰਦੇ ਕਬੱਡੀ ਪਾਉਣ ਦੇ ਲਈ ਖੇਡ ਦੇ ਮੈਦਾਨ ਦੇ ਵਿੱਚ ਵਾਧਾ ਹੋਇਆ। ਲਓ ਸਾਹਮਣੇ ਕਬੱਡੀ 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 ਕਰਦਾ ਹੋਇਆ ਮੁੰਡਾ ਖੇਡ ਦੇ ਮੈਦਾਨ ਦੇ ਵਿੱਚ ਵਾਧਾ ਹੋਇਆ। ਦੋ ਜਾਫੀ ਜਿਹੜੇ ਉਹ ਤਿਆਰ ਬਰ ਤਿਆਰ ਨੇ, ਕੌਣ ਬੱਲੇ ਬੱਲੇ ਕਰਾਵੇਗਾ। ਬੜਾ ਵਧੀਆ ਮੈਚ ਹੈ, ਮਾਂ ਮਿੱਟੀ ਦੀ ਧੂੜ ਉੱਡੀ ਹੈ। ਮੈਂ ਫਿਰ ਤੋਂ ਇੱਕ ਵਾਰ ਦਾਨੀ ਸੱਜਣਾ ਦਾ ਧੰਨਵਾਦ ਕਰਦਾ। ਕਿਸੇ ਨੇ ਗਿਆਰਾਂ ਸੌ, ਕਿਸੇ ਨੇ ਇੱਕੀ ਸੌ, ਕਿਸੇ ਨੇ ਇਕੱਤੀ ਸੌ, ਕਿਸੇ ਨੇ ਪੰਜ ਹਜ਼ਾਰ, ਕਿਸੇ ਨੇ ਇਸ ਤੋਂ ਉੱਪਰ ਜਿਹੜੀ ਉਹ ਮਾਈਕ ਸਹਾਇਤਾ ਦਿੱਤੀ ਹੈ। ਸਾਰਿਆਂ ਦਾ ਧੰਨਵਾਦ ਹੈ ਕਿ ਸਾਡੇ ਪਿੰਡ ਤੇ ਰੱਬ ਦੀਆਂ ਮਿਹਰਾਂ ਨੇ, ਹਰ ਮਾਂ ਦਾ ਪੁੱਤ ਕਮਾਊ ਹੈ। ਸਾਡੇ ਪਿੰਡ ਤੇ ਰੱਬ ਦੀਆਂ ਮਿਹਰਾਂ ਨੇ, ਹਰ ਮਾਂ ਦਾ ਪੁੱਤ ਕਮਾਊ ਹੈ। ਪਿੰਡ ਤੇ ਮਿਹਰ ਹੈ ਪਰਮਾਤਮਾ ਦੀ, ਸੱਚੇ ਪਾਤਸ਼ਾਹ ਦੀ ਬਹੁਤ ਵੱਡੀ ਕਿਰਪਾ ਹੈ। ਪਰਮਾਤਮਾ ਮਿਹਰ ਭਰੇ ਹੱਥ ਰੱਖੇ, ਸਾਡੀ ਅਰਦਾਸ ਹੈ ਇਹਨਾਂ ਕਬੱਡੀ ਖਿਡਾਰੀਆਂ ਦੇ ਲਈ। ਮੈਂ ਬੇਨਤੀ ਕਰਦਾ ਚਾਲੀ ਸਾਲਾਂ ਵਾਲਿਆਂ ਨੂੰ ਪਲੀਜ਼ ਤਿਆਰ ਹੋ ਜਾਣਗੇ ਸਾਰੇ।
ਪੈਂਹਠ ਵਾਲੇ ਆ ਜਾਓ, ਕੋਈ ਗੱਲ ਨਹੀਂ, ਪੈਂਹਠ ਦਾ ਕਰਾ ਲੈਂਦੇ ਹਾਂ ਪਹਿਲਾਂ ਹੀ। ਪੈਂਹਠ ਵਾਲੇ, ਇੱਕ ਜਿਹੜੀ ਹਰੀ ਹੈ, ਇੱਕ ਹੋਰ ਟੀਮ ਹੈ ਜਿਹੜੀ ਦੂਸਰੀ, ਇਹ ਦੋਵੇਂ ਟੀਮਾਂ ਆ ਜਾਣ। ਪੈਂਹਠ ਵਾਲੇ ਆਓ ਯਾਰ, ਪੈਂਹਠ ਵਾਲਿਆਂ ਨੂੰ ਬੇਨਤੀ ਹੈ, ਆਓ ਪਲੀਜ਼। ਕਾਉਣੀ ਤੇ ਦੂਸਰੀ ਟੀਮ ਮੈਨੂੰ ਲੱਗਦਾ ਕਿਹੜੀ ਹੋਣੀ ਹੈ, ਉਹ ਜ਼ਰੂਰ ਦੱਸਿਓ। ਰੱਸਾ ਕਾਸੀ ਦੀਆਂ ਜਿਹੜੀਆਂ ਟੀਮਾਂ ਪੁੱਜੀਆਂ ਨੇ, ਪ੍ਰਬੰਧਕਾਂ ਨਾਲ ਸੰਪਰਕ ਕਰ ਲੈਣ। ਰੱਸਾ ਰੱਸਾ ਖਿੱਚਣ ਵਾਲੀਆਂ ਟੀਮਾਂ ਆਪਾਂ ਰੱਸਾ ਕੱਸੀ ਦੀ ਕਹਿ ਦਿੰਦੇ ਆ, ਔਰ ਉਹ ਟੀਮਾਂ ਨੂੰ ਬੇਨਤੀ ਹੈ ਪ੍ਰਬੰਧਕਾਂ ਦੇ ਨਾਲ ਜ਼ਰੂਰ ਰਸਤਾ ਕਾਇਮ ਕਰ ਲੈਣਗੀਆਂ ਉਹ ਟੀਮਾਂ, ਬੇਨਤੀ ਹੈ ਸਾਡੀ।
ਸਟੇਜ ਤੇ ਬੈਠੇ ਸਾਡੇ ਸਤਿਕਾਰਯੋਗ ਸਰਦਾਰ ਯੋਗਿੰਦਰ ਸਿੰਘ ਜੀ ਡੀਪੀ, ਉਹਨਾਂ ਦੇ ਨਾਲ ਸਾਡੇ ਸਰਪੰਚ ਸਾਹਿਬ ਗੁਰਪਿਆਰ ਸਿੰਘ ਜੀ, ਕਲਗੀਧਰ ਸਪੋਰਟਸ ਕਲੱਬ ਦੇ ਪ੍ਰਧਾਨ ਬਾਈ ਹਰਦੇਵ ਸਿੰਘ ਜੀ, ਜਸਵੀਰ ਸਿੰਘ ਜੀ ਸੰਧੂ ਮੈਂਬਰ, ਡਾਕਟਰ ਗੁਰਤੇਜ ਸਿੰਘ ਜੀ, ਗੁਰਮੇਲ ਸਿੰਘ ਜੀ ਮੈਂਬਰ, ਹੋਰ ਸਾਰੇ ਬੈਠੇ ਪਤਵੰਤੇ ਸੱਜਣਾ ਦਾ ਸਾਡੀ ਕਮੇਟੀ ਵੱਲੋਂ ਜੀ ਆਇਆਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਮੇਟੀ ਵੱਲੋਂ।